ਉਹਨੂੰ ਇੱਕ ਅੱਖ ਨਾਲ ਦੇਖਦੇ ਸੀਗੇ। ਮੰਦਿਰ ਦਾ ਵੀ ਸਨਮਾਨ ਹੁੰਦਾ ਸੀਗਾ, ਮਸਜਿਦ ਦਾ ਵੀ ਹੁੰਦਾ ਸੀ, ਸਾਰੇ ਕਿੱਤਿਆਂ ਦਾ ਹੁੰਦਾ ਸੀਗਾ, ਹੈਨਾ, ਸਾਰੇ ਲੋਕ ਸੁਖੀ ਵਸਦੇ ਸੀ, ਹਨਾ। ਇਹੋ ਜਿਹਾ ਰਾਜ ਤੁਸੀਂ ਕਰਕੇ ਦਿਖਾਣਾ, ਕਿਉਂਕਿ ਤੁਸੀਂ ਨਾ ਸਰਬੱਤ ਦੇ ਭਲੇ ਦੀ ਲੜਾਈ ਲੜ ਰਹੇ ਹੋ, ਠੀਕ ਹੈ। ਅਸੀਂ ਕੋਈ ਆਪਣੇ ਵਾਸਤੇ ਨਹੀਂ ਲੜ ਰਹੇ, ਅਸੀਂ ਸਭ ਨੂੰ ਬਚਾਉਣ ਦੀ ਵੀ ਅੰਨ ਨਾ ਇੰਨਾ ਮਹਿੰਗਾ ਨਾ ਹੋ ਜੇ ਵੀ ਇਹ ਲੋਕਾਂ ਦੇ ਮੂੰਹਾਂ 'ਚ ਵੀ ਨਾ ਜਾ ਪਾਵੇ ਜਦੋਂ ਕਾਰਪੋਰੇਟ ਦੇ ਹੱਥ 'ਚ ਚਲਾ ਗਿਆ, ਹੈ ਨਾ। ਤੁਸੀਂ ਕਾਇਨਾਤ ਨੂੰ ਬਚਾਉਣ ਦੀ ਲੜਾਈ ਲੜ ਰਹੇ ਹੋ ਤੇ ਆਪਣੇ ਰਾਜ ਨੂੰ ਲੈ ਕੇ ਆਉਣ ਦੀ ਲੜਾਈ ਲੜ ਰਹੇ ਹੋ। ਵਾਹਿਗੁਰੂ ਮਿਹਰ ਕਰੂਗਾ, ਇਸ ਦੇਸ਼ ਦੇ ਉੱਤੇ ਨਾ ਆ ਸਰਦਾਰ ਰਾਜ ਕਰਨਗੇ, ਆ ਦਾੜੇ ਵਾਲੇ ਲੋਕ ਰਾਜ ਕਰਨਗੇ। ਬਾਬੇ ਨਾਨਕ ਦੇ ਫਲਸਫੇ ਦੇ ਉੱਤੇ, ਸਰਬੱਤ ਦੇ ਫਲਸਫੇ ਦੇ ਉੱਤੇ ਅਸੀਂ ਸਰਕਾਰਾਂ ਬਣਾਵਾਂਗੇ ਤੇ ਇਸ ਦੇਸ਼ ਦੇ ਉੱਤੇ ਰਾਜ ਕਰਾਂਗੇ ਔਰ ਦੁਨੀਆ ਨੂੰ ਦਿਖਾਵਾਂਗੇ ਵੀ ਖਾਲਸਾ ਰਾਜ ਚੀਜ਼ ਕੀ ਹੈ। ਵੀ ਤਕੜੇ ਹੋ, ਲਾਮਬੰਦ ਹੋ, ਹੈ ਨਾ, ਸਾਰੇ ਦੇ ਸਾਰੇ, ਔਰ ਨਿੱਤਰ ਕੇ ਆਓ ਵੀ ਕਿਹੜੇ ਲੀਡਰ ਤੁਹਾਨੂੰ ਅੱਗੇ ਲੈ ਕੇ ਜਾਣਗੇ ਔਰ ਕਿਹੜੇ ਲੀਡਰਾਂ ਤੋਂ ਪਾਸਾ ਵੱਟਣਾ ਆਪਾਂ ਨੇ, ਹਨਾ, ਆਉਣ ਵਾਲੇ ਟਾਈਮ ਦੇ ਅੰਦਰ। ਜਿਹੜਿਆਂ ਨੂੰ ਵਹਿਮ ਆ ਨਾ ਵੱਡੇ ਵੱਡੇ ਲੀਡਰਾਂ ਨੂੰ ਵੀ ਅੱਜ ਅਸੀਂ ਆ ਨਹੀਂ ਰਹੇ, ਸਮਰਥਨ ਨਹੀਂ ਦੇ ਰਹੇ, ਠੀਕ ਆ, ਵੀ ਸਾਡਾ ਕੁਝ ਨਹੀਂ ਜਾਣਾ, ਲੱਗ ਜੂਗਾ ਉਹਨਾਂ ਨੂੰ ਪਤਾ। ਅੰਗਰੇਜ਼ਾਂ ਦੇ ਟਾਈਮ 'ਚ ਵੀ ਜਿਹੜੇ ਟੋਟ ਹੁੰਦੇ ਸੀ ਨਾ, ਜਿਹੜੇ ਗੱਦਾਰ ਹੁੰਦੇ ਸੀ, ਅੱਜ ਵੀ ਉਹ ਵੱਜਦੇ ਨੇ, ਠੀਕ ਹੈ। ਜਿਹੜੇ ਪਿੰਡਾਂ 'ਚ ਲੋਕ ਨਿਕਲਦੇ ਨਹੀਂ ਹੈਗੇ, ਜਿਹੜੇ ਵੱਡੇ ਆਪਣਾ ਧਨਾਢ ਬਣੇ ਹੋਏ ਨੇ 50-50 100-100 ਕਿੱਲਿਆਂ ਵਾਲੇ, ਠੀਕ ਹੈ ਬਈ, ਆਪਾਂ ਤਾਂ ਦੱਸ ਕੇ ਮਰਾਂਗੇ ਆਪਣੇ ਬੱਚਿਆਂ ਨੂੰ ਵੀ ਜਦੋਂ ਅਸੀਂ ਸੜਕਾਂ ਤੇ ਬੈਠੇ ਹੁੰਦੇ ਸੀ ਨਾ, ਆਹ ਲੋਕ ਗੱਦਾਰ ਸੀਗੇ, ਆਹ ਘਰਾਂ ਕੰਬਲਾਂ 'ਚ ਸੌਂਦੇ ਹੁੰਦੇ ਸੀਗੇ, ਠੀਕ ਹੈ। ਇਹ ਲਿਖੇ ਜਾਂਦੇ ਨੇ ਇਤਿਹਾਸ ਬਾਬਾ ਜੀ, ਇਹ ਪਿੰਡਾਂ ਦੇ ਵੀ ਲਿਖੇ ਜਾਂਦੇ ਨੇ, ਲੀਡਰਾਂ ਦੇ ਵੀ ਲਿਖੇ ਜਾਣਗੇ, ਮਿਲ ਜਾਣਗੇ ਸਾਰਿਆਂ ਨੂੰ ਰਿਜ਼ਲਟ, ਹੈ ਨਾ। ਬਹੁਤ ਜ਼ੋਰ ਲਾਇਆ ਸੀ ਇਹਨਾਂ ਵੀ ਏਕਤਾ ਹੋ।
ਨਵਦੀਪ ਸਿੰਘ।
ਨਵਦੀਪ ਜੀ, ਪਾਣੀ ਦੇ ਵਿਛਾੜਾਂ ਦੇ ਇਸ ਸਮੇਂ ਝਾੜ ਚੱਲੀਆਂ, ਅੱਜ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੇ ਬੰਦ ਦੇ ਸੱਦਾ ਪਰ ਪੰਜਾਬ 'ਚ ਪੂਰਾ ਸਮਰਥਨ ਮਿਲ ਰਿਹਾ, ਕੀ ਕਹੋਗੇ ਤੁਸੀਂ?
ਬਾਬਾ ਜੀ, ਸਮਰਥਨ ਇੰਨਾ ਕੁ ਨਾ, ਅਸੀਂ ਬਰਨਾਲੇ ਤੋਂ ਚੱਲੇ ਆ, ਹੈ ਨਾ, ਤੇ ਹੁਣ ਅਸੀਂ ਭਵਾਨੀਗੜ੍ਹ ਪਹੁੰਚ ਗਏ ਬਾਬਾ ਜੀ, ਹੈ ਨਾ। ਸਾਰੇ ਸੰਗਰੂਰ ਚੋਂ ਨਿਕਲ ਕੇ ਆਏ ਆ। ਸਾਰੇ ਭਾਈਚਾਰੇ ਦਾ, ਸਾਰੇ ਧਰਮਾਂ ਦਾ ਹੱਥ ਬੰਨ੍ਹ ਕੇ ਧੰਨਵਾਦ ਕਰਦੇ ਆ, ਠੀਕ ਹੈ ਨਾ। ਸਾਰੇ ਹਿੰਦੂ ਭਾਈਚਾਰੇ ਦਾ, ਸਭ ਨੇ ਦੁਕਾਨਾਂ ਬੰਦ ਕਰੀਆਂ ਨੇ। ਦਿਖਾਤਾ ਪੰਜਾਬ ਨੇ ਵੀ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਆ, ਅਸੀਂ ਕਿਸਾਨਾਂ ਦੇ ਨਾਲ ਆ। ਸਾਨੂੰ ਪੰਜਾਬ ਦੇ ਅੰਦਰ ਨਹੀਂ ਇਹ ਪਾੜ ਸਕਦੇ ਮੋਦੀ ਹੁਣੀ, ਠੀਕ ਹੈ ਨਾ। ਨਾ ਸਾਨੂੰ ਧਰਮ ਦੇ ਨਾਮ ਤੋਂ ਪਾੜ ਸਕਦੇ ਨੇ, ਨਾ ਸਾਨੂੰ ਜਾਤਾਂ ਪਾਤਾਂ ਦੇ ਨਾਮ ਤੋਂ ਪਾੜ ਸਕਦੇ ਨੇ। ਅਸੀਂ ਇੱਕਾਂ ਪੰਜਾਬ ਨੂੰ ਸਮਰਪਿਤ ਆ, ਪੰਜਾਬ ਨੂੰ ਬਚਾਉਣਾ ਆ, ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣਾ ਆ, ਚੜ੍ਹਦੀ ਕਲਾ 'ਚ ਰਹਿਣਾ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਾਥ ਦੇਣਾ ਆ, ਕਿਉਂਕਿ ਸਾਡੀ ਜਾਇਜ਼ ਲੜਾਈ ਹੈ ਐਮਐਸਪੀ ਗਰੰਟੀ ਕਾਨੂੰਨ ਦੀ, ਹੈ ਨਾ। ਹਰ ਇੱਕ ਬੰਦਾ ਚਾਹੁੰਦਾ ਸਾਡੀ ਮਿਹਨਤ ਦਾ ਮੁੱਲ ਮਿਲੇ, ਤਾਂ ਅਸੀਂ ਵੀ ਚਾਹੁੰਦੇ ਆ, ਕਿਉਂਕਿ ਅਸੀਂ ਦਿਨ ਰਾਤ ਮਿਹਨਤ ਕਰਦੇ ਆ। ਅਸੀਂ ਠੰਡ 'ਚ ਨਹੀਂ ਦੇਖਦੇ, ਅਸੀਂ ਗਰਮੀ ਨਹੀਂ ਦੇਖਦੇ, ਹੈ ਨਾ। ਅਸੀਂ ਬਹੁਤ ਮਿਹਨਤ ਕਰਕੇ ਨਾ ਇਸ ਦੇਸ਼ ਦਾ ਢਿੱਡ ਭਰਦੇ ਆ, ਤੇ ਵੀ ਸਾਡਾ ਫਰਜ਼ ਹੈ ਵੀ ਸਾਡੇ ਵੀ ਬੱਚੇ ਨਾ ਵਧੀਆ ਰਹਿਣ, ਵਧੀਆ ਪੜ੍ਹਨ, ਹੈ ਨਾ। ਉਹ ਬਾਹਰ ਨਾ ਜਾਣ, ਸਾਡੇ ਪਰਿਵਾਰਾਂ ਨੂੰ ਛੱਡ ਕੇ ਕੈਨੇਡਾ ਅਮਰੀਕਾ ਵੱਲ ਮੂਵ ਨਾ ਕਰਨ, ਹੈ ਨਾ। ਉਹ ਇੱਥੇ ਬਸਣ, ਠੀਕ ਹੈ, ਬਾਬੇ ਨਾਨਕ ਦੀ ਖੇਤੀ ਦੇ ਪਹਿਰਾ ਦੇਣ, ਕਿਉਂਕਿ ਬਾਬੇ ਨਾਨਕ ਨੇ ਪੰਥ ਦੇਤਾ ਸੀਗਾ, ਖੇਤੀ ਵੀ ਦਿੱਤੀ ਆ। ਕਿਉਂ ਦਿੱਤੀ ਆ? ਕਿ ਬਾਬਾ ਜੀ ਸਾਨੂੰ ਸੱਚਖੰਡ 'ਚ ਲੈ ਕੇ ਜਾਂਦੀ ਹੈ ਨਾ, ਵੀ ਆਪਣੀ ਸੱਚੀ ਸੁੱਚੀ ਕਿਰਤ ਕਰੋ, ਵੰਡ ਕੇ ਛਕੋ, ਹੈ ਨਾ, ਨਾਮ ਜਪੋ, ਆਹੀ ਸੱਚਖੰਡ ਜਾਣ ਦਾ ਰਾਹ ਆ। ਅਸੀਂ ਇਹ ਤੋਂ ਦੂਰ ਨਹੀਂ ਹੋ ਸਕਦੇ। ਅਸੀਂ ਤਾਂ ਆਪਣੀ ਜ਼ਮੀਨਾਂ ਲਈ, ਖੇਤੀ ਲਈ ਲੜਾਂਗੇ, ਮਰਾਂਗੇ, ਠੀਕ ਹੈ ਨਾ, ਸੰਘਰਸ਼ ਕਰਾਂਗੇ। ਜਿੱਤ ਹਾਰ ਅਕਾਲ ਪੁਰਖ ਦੇ ਹੱਥ 'ਚ ਆ, ਪਰ ਬੇਨਤੀ ਕਰਦੇ ਆ ਹੱਥ ਬੰਨ੍ਹ ਕੇ ਸਾਰੀ ਸੰਗਤ ਨੂੰ, ਜਿਹੜੀ ਵੀ ਸਾਨੂੰ ਦੇਖ ਰਹੀ ਆ, ਵੱਧ ਤੋਂ ਵੱਧ ਇਤਿਹਾਸ ਰਚੇ ਜਾ ਰਹੇ ਨੇ ਬਾਬਾ ਜੀ ਖਨੌਰੀ ਬਾਰਡਰ ਦੇ, ਵੱਧ ਤੋਂ ਵੱਧ ਹਾਜ਼ਰੀ ਲਵਾਓ ਉੱਥੇ, ਹੈ ਨਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਢਾਲ ਬਣੋ। ਅਸੀਂ ਬਚਾਉਣਾ ਬਾਬਾ ਜੀ ਪੰਜਾਬ ਨੂੰ, ਅਸੀਂ ਲੜਾਂਗੇ, ਕਿਸੇ ਨੇ ਨਹੀਂ ਆਉਣਾ ਬਾਹਰ ਤੋਂ, ਠੀਕ ਹੈ ਨਾ। ਕੋਈ ਨਹੀਂ ਆਊਗਾ ਤੁਹਾਡੇ ਲਈ, ਸਰਕਾਰਾਂ ਮਾਰਨ ਨੂੰ ਫਿਰਦੀਆਂ ਨੇ। ਤੁਸੀਂ ਸੜਕਾਂ ਤੇ ਨਿਕਲੋਗੇ, ਤੁਸੀਂ ਹਾਜ਼ਰੀਆਂ ਲਵਾਓਗੇ, ਫਿਰ ਇਹ ਦੇਸ਼ ਬਚੂਗਾ, ਠੀਕ ਹੈ ਨਾ। ਔਰ ਸੱਚੀ ਦੇਸ਼ ਭਗਤੀ ਆਹੀ ਹੁੰਦੀ ਆ, ਜਦੋਂ ਤੁਸੀਂ ਦੇਸ਼ ਦੀ ਕਮੀਆਂ ਦੇ ਖਿਲਾਫ ਲੜਦੇ ਹੋ, ਹੈ ਨਾ, ਵੀ ਦੇਸ਼ ਦੇ ਅੰਦਰ ਅਗਰ ਗਲਤ ਹੋ ਰਿਹਾ ਉਹਦੇ ਖਿਲਾਫ ਆਵਾਜ਼ ਉਠਾਉਂਦੇ ਹੋ। ਇਕੱਲੇ ਨਾਅਰੇ ਮਾਰਨ ਨਾਲ ਦੇਸ਼ ਦੀ ਭਗਤੀ ਨਹੀਂ, ਦੇਸ਼ ਭਗਤ ਆਹ ਲੋਕ ਨੇ ਜਿਹੜੇ ਬੈਠੇ ਨੇ, ਹੈ ਨਾ, ਠੀਕ ਆ। ਔਰ ਸਾਡਾ ਸੰਗਤ ਸਾਥ ਵੀ ਦਿੰਦੀ ਹੈ ਨਾ, ਬਹੁਤ ਸਾਥ ਦੇ ਰਹੀ ਹੈ, ਸਾਰੇ ਚੜ੍ਹਦੀ ਕਲਾ 'ਚ ਨੇ ਤੇ ਆਪਾਂ ਮੋਰਚਾ ਫਤਿਹ ਕਰਾਂਗੇ ਬਾਬਾ ਜੀ।
ਸਰਕਾਰਾਂ ਵੱਲੋਂ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਕੋਸ਼ਿਸ਼, ਸੁਪਰੀਮ ਕੋਰਟ ਵੱਲੋਂ ਹਦਾਇਤਾਂ ਸਰਕਾਰਾਂ ਨੂੰ ਆ ਦਿੱਤੀਆਂ ਗਈਆਂ ਨੇ। ਪੰਜਾਬ ਸਰਕਾਰ ਵੀ ਚਾਹੁੰਦੀ ਹੈ ਵੀ ਉਹਨੂੰ ਹਸਪਤਾਲ ਭੇਜਿਆ ਜਾਵੇ। ਕਿਵੇਂ ਦੇਖਦੇ ਹੋ ਜੀ?
ਬਾਈ, ਸੁਪਰੀਮ ਕੋਰਟ ਨੂੰ ਅਸੀਂ ਤਾਂ ਲੱਗਿਆ ਸਾਨੂੰ ਵਿੱਚ ਵੀ ਸੁਪਰੀਮ ਕੋਰਟ ਨਾ ਹੱਲ ਕਰ ਦੂਗਾ ਸਾਡੇ ਮਸਲੇ ਦਾ, ਠੀਕ ਹੈ, ਵੀ ਜਿਵੇਂ ਉਹਨਾਂ ਨੇ ਪੂਰਾ ਨੋਟਿਸ ਲਿੱਤਾ, ਪਰ ਉਹ ਵੀ ਅੱਜ ਸਰਕਾਰ ਦੀ ਬੋਲੀ ਬੋਲਣ ਲੱਗ ਗਏ, ਠੀਕ ਹੈ ਨਾ। ਗੱਲ ਤਾਂ ਤੁਸੀਂ ਅਸੀਂ ਤਾਂ ਸੋਚਦੇ ਇਹ ਮੀਡੀਅਮ ਬਣੂਗਾ ਸੁਪਰੀਮ ਕੋਰਟ, ਹੈ ਨਾ, ਸੈਂਟਰ ਤੇ ਕਿਸਾਨਾਂ ਦੀ ਗੱਲਬਾਤ ਸਟਾਰਟ ਹੋਊਗੀ, ਪਰ ਨਾ ਉਹ ਤਾਂ ਬੋਲੀ ਸਾਰੀ ਦੀ ਸਾਰੀ ਕੇਂਦਰ ਦੀ ਬੋਲਦੇ ਨੇ, ਕਿਸੇ ਸੁਪਰੀਮ ਕੋਰਟ ਨੇ ਹੱਲ ਨਹੀਂ ਕਰਨਾ, ਠੀਕ ਹੈ ਨਾ। ਕੋਈ ਨਹੀਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਚੜ੍ਹਦੀ ਕਲਾ 'ਚ ਨੇ, ਸਰੀਰ ਪੱਖੋਂ ਡਾਊਨ ਨੇ, ਹੌਸਲੇ ਚੜ੍ਹਦੀ ਕਲਾ 'ਚ ਨੇ, ਸ਼ਹੀਦੀ ਵੱਲ ਨੂੰ ਅੱਗੇ ਵਧ ਰਹੇ ਆ। ਸਰਕਾਰ ਸਾਡੀਆਂ ਸ਼ਹੀਦੀਆਂ ਚਾਹੁੰਦੀ ਆ ਨਾ, ਇਹੋ ਜਿਹੀ ਲਾਈਨ ਲਾ ਦਾਂਗੇ ਨਾ ਇਹਨਾਂ ਨੂੰ, ਇਹ ਸਾਡੀ ਸਬਰ ਵਾਲੀ ਲੜਾਈ ਦੇਖਣਾ ਚਾਹੁੰਦੇ, ਕਿਉਂਕਿ ਅਸੀਂ ਹਥਿਆਰਬੰਦ ਲੋਕ ਨਹੀਂ ਹੈਗੇ, ਅਸੀਂ ਸਬਰ ਨਾਲ ਲੜਦੇ ਆ, ਸਾਡੇ ਕੋਲ ਆਹੀ ਤਰੀਕੇ ਨੇ, ਹੈ ਨਾ। ਤੇ ਵੀ ਸ਼ਹੀਦੀਆਂ ਵਾਲੇ ਪਾਸੇ ਨੂੰ ਤੁਰਨ ਨੂੰ ਸਰਕਾਰ ਵਹਿਮ ਕੱਢਦੇ ਵੀ ਅਸੀਂ ਚੱਕ ਕੇ ਲੈ ਜਾਂਗੇ, ਹੈ ਨਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਲਾਸ਼ਾਂ ਦੇ ਢੇਰਾਂ ਦੇ ਉੱਤੇ ਨੂੰ ਜਾਣਾ ਪਊਗਾ ਨਾ। ਪਰ ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਨਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਣ ਨਾਲ ਮਸਲੇ ਹੱਲ ਹੋਣੇ ਨੇ, ਠੀਕ ਹੈ ਨਾ, ਉੱਥੇ ਰਹਿਣ ਨਾਲ ਮਸਲੇ ਹੱਲ ਹੋਣੇ ਨੇ, ਮਸਲੇ ਹੱਲ ਹੋਣੇ ਨੇ ਗੱਲਬਾਤ ਨਾਲ, ਠੀਕ ਹੈ। ਪੰਜਾਬ ਦੇ ਐਮਐਲਏ ਦਬਾਅ ਪਾਉਣ, ਐ ਸੰਗਤ ਲੈ ਕੇ ਜਾਣ, ਦਿੱਲੀ ਬੈਠਣ, ਠੀਕ ਹੈ ਨਾ, ਔਰ ਆਪਣਾ ਸੀਐਮ ਮਾਨ ਪਾਵੇ, ਹੈ ਨਾ, ਪ੍ਰੈਸ਼ਰ ਪਾਵੇ ਉੱਥੇ ਸਰਕਾਰ ਦੇ, ਗੱਲਬਾਤ ਦਾ ਦੌਰ ਸਟਾਰਟ ਹੋਵੇ, ਹੈ ਨਾ, ਸਾਡੀਆਂ ਮੰਗਾਂ ਮੰਨੀ ਜਾਣ, ਇਹ ਮਸਲੇ ਐਵੇਂ ਹੱਲ ਹੋਣੇ ਨੇ ਨਾ। ਪਰ ਜੇ ਧੱਕਾ ਕਰਿਆ ਕਿਸੇ ਨੇ, ਧੱਕਾ ਬਰਦਾਸ਼ਤ ਨਹੀਂ ਹੋਊਗਾ। ਇਹ ਬੀਜੇਪੀ ਵਾਸਤੇ ਵੀ, ਆਮ ਆਦਮੀ ਪਾਰਟੀ ਵਾਸਤੇ ਵੀ, ਤੁਹਾਡੀਆਂ ਜੜ੍ਹਾਂ ਪੁੱਟ ਕੇ ਰੱਖ ਦਾਂਗੇ ਜੇ ਮਾੜਾ ਜਿਹਾ ਵੀ ਧੱਕਾ ਕਰਤਾ ਉੱਥੇ ਖਨੌਰੀ ਬਾਰਡਰ ਤੇ।
ਆਮ ਆਦਮੀ ਪਾਰਟੀ ਦੀ ਅੱਧੀ ਕੈਬਨਿਟ ਜਾ ਕੇ ਆਂਦੀ, ਡੱਲੇਵਾਲ ਸਾਹਿਬ ਨਾਲ ਗੱਲ ਕਰਦੇ ਨੇ, ਸੈਂਟਰ ਨਾਲ ਵੀ ਅਸੀਂ ਗੱਲ ਕਰ ਰਹੇ ਹਾਂ, ਕਿਵੇਂ ਦੇਖਦੇ ਹੋ?
ਉਹਦਾ ਡਰਾਮਾ ਕਰਕੇ ਜਾਂਦੇ ਨੇ ਬਾਈ, ਹੈ ਨਾ। ਜਿਹਨੇ ਕਰਨਾ ਹੋਵੇ ਲਾਵੇ ਧਰਨਾ, ਆ ਕੇ ਬੈਠਣ ਸਾਰੇ ਐਮਐਲਏ ਉੱਥੇ ਖਨੌਰੀ ਬਾਰਡਰ ਤੇ, ਹੈ ਨਾ, ਆਪਣੇ ਕੈਡਰ ਲੈ ਕੇ ਆਉਣ, ਕਰਨ ਤਕੜਾ ਮੋਰਚੇ ਨੂੰ, ਦਿੱਲੀ ਜਾ ਕੇ ਬੈਠਣ। ਉਹ ਡਰਾਮਾ ਕਰਨ ਆਉਂਦੇ ਨੇ ਵੀ ਹਾਂ ਕੱਲ੍ਹ ਨੂੰ ਸਾਨੂੰ ਪਿੰਡਾਂ 'ਚ ਨਹੀਂ ਇਹ ਲੋਕ ਵੜਨ ਦੇਣਗੇ, ਔਰ ਵੜਨ ਵੀ ਨਹੀਂ ਦੇਣਗੇ ਬਾਈ, ਠੀਕ ਹੈ ਨਾ। ਇਹੋ ਜਿਹਾ ਡੰਡਾ ਝੰਡਾ ਮਜ਼ਬੂਤ ਕਰਕੇ ਦਿਖਾਵਾਂਗੇ ਨਾ, ਤੁਸੀਂ ਯਾਦ ਰੱਖੋਗੇ, ਭੁੱਲ ਕੇ ਵੀ ਗਲਤੀ ਨਾ ਕਰ ਲਿਓ ਵੀ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਥੋੜ੍ਹਾ ਜਿਹਾ ਵੀ ਨੁਕਸਾਨ ਹੋ ਗਿਆ, ਠੀਕ ਹੈ ਨਾ, ਵੀ ਕੱਲ੍ਹ ਨੂੰ ਮਾਹੌਲ ਠੀਕ ਰਹਿ ਜਾਊਗਾ। ਅਸੀਂ ਵਿਗਾੜਨਾ ਨਹੀਂ ਚਾਹੁੰਦੇ, ਸਰਕਾਰ ਨਾ ਵਿਗਾੜੇ, ਗੱਲਬਾਤ ਕਰਕੇ ਮਸਲੇ ਹੱਲ ਕਰੇ।
ਕਿਸਾਨੀ ਮੋਰਚੇ ਦੀ ਗੱਲ ਕਰੀਏ, ਪਹਿਲਾਂ 1.5 ਸਾਲ ਚੱਲਿਆ, ਪਰ ਇਸ ਵਾਰ ਕਿਸਾਨੀ ਜਿਹੜੇ ਜਥੇਬੰਦੀਆਂ ਨੇ, ਇੱਕ ਤਾਂ ਯੂਨੀਅਨ ਨਹੀਂ ਚੱਲ ਰਹੀਆਂ, ਕੁਝ ਯੂਨੀਅਨ ਹੀ ਕੰਮ ਕਰ ਰਹੀਆਂ ਨੇ, ਉਹ ਵੀ ਹਾਲੇ ਤੱਕ ਕਿਉਂ?
ਹਾਂ, ਕੋਈ ਨਹੀਂ, ਕੋਈ ਨਹੀਂ ਬਾਬਾ ਜੀ, ਜਿਹੜੀਆਂ ਕਰ ਰਹੀਆਂ ਨੇ ਉਹਨਾਂ ਤੇ ਅਕਾਲ ਪੁਰਖ ਦਾ ਹੱਥ ਹੈ ਨਾ, ਜਿਹੜੀਆਂ ਨਹੀਂ ਕਰ ਰਹੀਆਂ ਉਹਨਾਂ ਨੂੰ ਵੀ ਸੰਗਤ ਦੇਖ ਲੂਗੀ, ਸੰਗਤ ਦੇ ਹੱਥ 'ਚ ਸਭ ਕੁਛ, ਸੰਗਤ ਲੀਡਰ ਬਣਾਉਂਦੀ ਆ, ਉਹ ਕੋਈ ਲੀਡਰ ਐਵੇਂ ਨਹੀਂ ਬਣ ਗਏ, ਹੈ ਨਾ, ਜਿਹੜੇ ਵੀ ਬਣੇ ਨੇ ਸੰਗਤ ਦੇ ਰਾਹੀਂ ਬਣੇ ਹੋਏ ਨੇ। ਸੰਗਤ ਫੈਸਲਾ ਕਰੂਗੀ, ਸੰਗਤ ਮੋਰਚੇ ਜਿੱਤਦੀ ਆਈ ਆ, ਸੰਗਤ ਨਾਲ ਆ, ਸਾਰਾ ਪੰਜਾਬ ਨਾਲ ਆ, ਠੀਕ ਹੈ ਨਾ। ਅਸੀਂ ਮੋਰਚਾ ਫਤਿਹ ਕਰਾਂਗੇ ਬਾਬਾ ਜੀ।
ਆਉਣ ਵਾਲੀਆਂ ਰਣਨੀਤੀਆਂ ਕੀ ਰਹਿਣਗੀਆਂ ਅਗਲੀ?
ਰਣਨੀਤੀਆਂ ਬਾਬਾ ਜੀ ਜਿਵੇਂ ਵੀ ਮੋਰਚੇ ਵੱਲੋਂ ਕੋਲ ਹੋਊਗੀ, ਹੈ ਨਾ, ਹੁਣ ਮੇਰੇ ਖਿਆਲ 4 ਤਰੀਕ ਦਾ ਪ੍ਰੋਗਰਾਮ ਆ, ਲੱਖ ਤੋਂ ਵੱਧ ਇਕੱਠ ਕਰਨਾ ਹੈ ਨਾ ਬਾਰਡਰਾਂ ਦੇ ਉੱਤੇ, ਇਕੱਠ ਨੂੰ ਵਧਾਵਾਂਗੇ, ਹੈ ਨਾ।
ਰਣਨੀਤੀ ਤਾਂ ਆਹੀ ਹੈ ਵੀ ਸਰਕਾਰ ਕਿਵੇਂ ਗੱਲਬਾਤ ਤੇ ਆਵੇ, ਹੈ ਨਾ, ਗੱਲਬਾਤ ਕਰਕੇ, ਸਾਡੀ ਗੱਲਬਾਤ ਕਰਕੇ ਮਸਲੇ ਹੱਲ ਕਰੇ, ਹੈ ਨਾ। ਸਾਡਾ ਐਮਐਸਪੀ ਦਾ ਗਰੰਟੀ ਕਾਨੂੰਨ ਦੇਵੇ, ਕਰਜ਼ਾ ਮੁਕਤੀ ਹੋਵੇ ਕਿਸਾਨਾਂ ਦੀ, ਮਜ਼ਦੂਰਾਂ ਦੇ ਸਮੱਸਿਆਵਾਂ ਨੇ ਜਿਹੜੀਆਂ ਉਹ ਹੱਲ ਹੋਣ, ਕਿਸਾਨਾਂ ਦੀ ਹੱਲ ਹੋਣ, ਹੈ ਨਾ। ਜਿਹੜੇ ਆ ਬਿਜਲੀ ਵਾਲੇ ਬਿੱਲ ਨੇ ਉਹ ਰੱਦ ਹੋਣ, ਹੈ ਨਾ। ਪਰਾਲੀ ਦੇ ਸਾਡੇ ਤੇ ਕੇਸ ਕਰੇ ਜਾਂਦੇ ਨੇ, ਬਹੁਤ ਸਮੱਸਿਆਵਾਂ ਨੇ ਨਾ, ਉਹ ਬੈਠ ਕੇ ਹੱਲ ਹੋਣੀ ਹੈ ਟੇਬਲ ਟੋਕ ਦੇ ਨਾ, ਟੇਬਲ ਟੋਕ ਕਰੇ ਸਰਕਾਰ।
ਨਵਦੀਪ ਜੀ, ਜਿਹੜੇ ਨੌਜਵਾਨ ਘਰਾਂ 'ਚ ਬੈਠੇ ਨੇ, ਹੁਣ ਤੱਕ ਨਹੀਂ ਖਨੌਰੀ ਬਾਰਡਰ ਤੇ ਗਏ ਹੈਗੇ, ਠੀਕ ਹੈ, ਉਹਨਾਂ ਨੂੰ ਤੂੰ ਕੀ ਮੈਸੇਜ?
ਨੌਜਵਾਨ ਬਾਬਾ ਜੀ ਚੜ੍ਹਦੀ ਕਲਾ 'ਚ ਨੇ, ਅਸੀਂ ਤਾਂ ਦੇਣ ਨਹੀਂ ਦੇ ਸਕਦੇ ਨੌਜਵਾਨਾਂ ਦੀ, ਬਹੁਤ ਚੜ੍ਹਦੀ ਕਲਾ 'ਚ ਨੇ, ਸਾਰੇ ਆਉਂਦੇ ਨੇ, ਹਨਾ। ਜਿਹੜੇ ਬਾਈ ਘਰੇ ਬੈਠੇ ਨੇ, ਹਨਾ, ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਜੇ ਤੁਸੀਂ ਨਹੀਂ ਆ ਸਕਦੇ ਸੋਸ਼ਲ ਮੀਡੀਆ ਤੇ ਸਾਡਾ ਸਾਥ ਦਿਓ, ਹਨਾ। ਫੋਨਾਂ ਦੇ ਰਾਹੀਂ ਤੁਹਾਡੇ ਹੱਥ 'ਚ ਫੋਨ ਹੈਗੇ ਨੇ, ਹਨਾ, ਸ਼ੇਅਰ ਕਰੋ ਬਾਈ ਦੱਬ ਕੇ, ਹਨਾ। ਨੌਜਵਾਨਾਂ ਕਰਕੇ ਪਹਿਲਾਂ ਮੋਰਚੇ ਜਿੱਤੇ ਆ ਬਾਬਾ ਜੀ, ਅੱਜ ਵੀ ਨੌਜਵਾਨ ਚੜ੍ਹਦੀ ਕਲਾ 'ਚ ਨੇ, ਵੱਡੀ ਗਿਣਤੀ ਦੇ ਨੇ। ਕੱਲ ਪਤਾ ਲੱਗ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਪੁਲਿਸ ਚੱਕ ਕੇ ਲੈ ਜੂਗੀ, ਹਜ਼ਾਰਾਂ ਦੀ ਗਿਣਤੀ 'ਚ ਬਾਬਾ ਜੀ ਨੌਜਵਾਨ ਸੀ ਰਾਤ ਉੱਤੇ, ਹਨਾ। ਨੌਜਵਾਨਾਂ ਦਾ ਦੇਣਾ ਨਹੀਂ ਦੇ ਸਕਦੇ, ਸੰਗਤ ਨੇ ਮੋਰਚਾ ਜਿੱਤਣਾ ਆ ਤੇ ਸੰਗਤ ਆਪਣਾ ਤਕੜੀ ਰਹੇ, ਖਨੌਰੀ ਬਾਰਡਰ ਨੂੰ ਤਕੜਾ ਕਰੇ।
ਸਰਕਾਰ ਵੱਲੋਂ ਲੱਗ ਰਿਹਾ ਪਤਾ ਵੀ ਪੁਲਿਸ ਪ੍ਰਸ਼ਾਸਨ ਪੂਰਨ ਤੌਰ ਤੇ ਇਕੱਠਾ ਕਰ ਚੁੱਕੇ ਨੇ, ਵੀ ਕੁਝ ਘੰਟੇ ਕੁਝ ਦਿਨਾਂ ਦੇ ਅੰਦਰ ਅੰਦਰ ਡੱਲੇਵਾਲ ਨੂੰ ਚੱਕਣ ਦੀ ਕੋਸ਼ਿਸ਼ ਪੂਰੀ ਕੀਤੀ ਜਾਊਗੀ, ਕਿਉਂਕਿ ਹਸਪਤਾਲ ਸੈਟੂਰੇਟ ਕਰਨ ਉਹਨਾਂ ਨੂੰ ਕਿਵੇਂ ਦੇ?
ਨਹੀਂ ਬਾਬਾ ਜੀ, ਇਹਦੇ ਨਾਲ ਮਸਲੇ ਹੱਲ ਹੋ ਜਾਣਗੇ ਕਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਣ ਜਾਣਾ? ਐਵੇਂ ਮਸਲੇ ਨਹੀਂ ਹੱਲ ਹੋਇਆ ਕਰਦੇ, ਜਿਹੜਾ ਜਿਹੜਾ ਤਰੀਕਾ ਨਾ ਉਹ ਤਰੀਕਾ ਕਰੇ, ਹੈ ਨਾ, ਠੀਕ ਹੈ। ਕਿਉਂ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ ਤੁਸੀਂ ਪੰਜਾਬ ਦਾ, ਹੈ ਨਾ? ਠੀਕ ਹੈ, ਅਸੀਂ ਚਾਹੁੰਦੇ ਮਾਹੌਲ ਖਰਾਬ ਨਾ ਹੋਵੇ, ਸ਼ਾਂਤੀ ਨਾਲ ਗੱਲਬਾਤ ਹੋਵੇ, ਪਰ ਹਾਂ ਇਹ ਵਹਿਮ ਵੀ ਕੱਢਦੇ ਹੈ ਨਾ ਸਰਕਾਰ, ਹੈ ਨਾ ਯਾਰ, ਪ੍ਰਸ਼ਾਸਨ ਵੀ ਕੱਢਦੇ, ਠੀਕ ਹੈ ਨਾ, ਵੀ ਸਾਡੀ ਵੀ ਆਰ ਪਾਰ ਦੀ ਲੜਾਈ ਹੈ ਬਾਬਾ ਜੀ। ਜੇ ਇਹ ਲੜਾਈ ਹਾਰ ਗਏ ਅਸੀਂ ਲੜਾਈ ਲੜਨ ਜੋਗੇ ਨਹੀਂ ਰਹਾਂਗੇ ਕਦੇ ਵੀ, ਹੈ ਨਾ। ਤੇ ਆਰ ਪਾਰ ਦੀ ਲੜਾਈ ਹੈ, ਜੋ ਹੋਊਗਾ ਅਕਾਲ ਪੁਰਖ ਨੇ ਦੇਖੀ ਜਾਊਗਾ। ਸ਼ਹੀਦੀਆਂ ਦਾ ਦੌਰ ਚੱਲਣਾ ਹੋਊਗਾ, ਸ਼ਹੀਦੀਆਂ ਵਾਲੇ ਪਾਸੇ ਨੂੰ ਸਾਨੂੰ ਪ੍ਰਸ਼ਾਸਨ ਤੋਰਨਾ ਚਾਹੁੰਦਾ, ਫਿਰ ਤਿਆਰ ਰਹੇ ਸਾਡੀਆਂ ਲਾਸ਼ਾਂ ਦੇ ਉੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਕੇ ਲੈ ਜੇ।